ਵੀ ਚਲੋ ਮਨ ਦੀ ਸ਼ੰਕਾ ਹੁੰਦੀ ਕਈ ਵਾਰੀ, ਉਹਦਾ ਨਿਵਾਰਨ ਕਰਨ ਦੇ ਲਈ ਹੈ ਨਾ ਹੁਣ ਜਾਣਾ ਪੈਂਦਾ। ਤਾਂ ਇੱਕ ਡਾਕਟਰ ਆਪਣੇ ਸ਼ਹਿਰ ਦੇ ਬੜੇ ਕਾਬਲ ਡਾਕਟਰ ਨੇ, ਮੈਂ ਉਹਨਾਂ ਦੇ ਗਿਆ ਤਾਂ ਉਹਨਾਂ ਨੇ ਵੀ ਮੈਨੂੰ ਕਿਹਾ, ਮੈਨੂੰ ਕਹਿੰਦੇ ਤੁਸੀਂ ਜਿੰਨੀ ਵੀ ਇਨਵੈਸਟੀਗੇਸ਼ਨ ਹਾਰਟ ਦੀ ਹੈ, ਉਹਨਾਂ ਨੇ ਮੈਨੂੰ ਸਾਰੀ ਲਿਖ ਕੇ ਦਿੱਤੀ, ਐਂਜੀਓਗ੍ਰਾਫੀ ਇਹ ਉਹ ਸਭ ਕੁਝ ਵੀ ਹੈ, ਕਰਵਾ ਕੇ ਲਿਆਓ। ਨਹੀਂ ਤੇ ਮੈਂ ਸਮਝਦਾ ਵੀ ਜੇ ਕਿਤੇ ਮੈਂ ਉਸ ਲਾਈਨ ਤੇ ਤੁਰ ਪੈਂਦਾ ਤੇ ਮੈਂ ਤਾਂ ਉੱਜੜ, ਸਾਫ਼ ਜੀ ਗੱਲ, ਉੱਜੜ ਹੀ ਜਾਣਾ ਸੀਗਾ।
ਹੂੰ ਹੂੰ ਹੂੰ
ਸਿਹਤ ਹੀ ਸਭ ਤੋਂ ਵੱਡਾ ਧਨ ਹੈ, ਕਿਉਂਕਿ ਜੇ ਜਾਨ ਹੈ ਤੇ ਜਹਾਨ ਹੈ। ਇਹ ਆਪਣੇ ਪੰਜਾਬੀਆਂ ਦੀ ਪਹਿਲਾਂ ਕਹਾਵਤ ਰਹੀ ਆ, ਸ਼ਾਇਦ ਹੁਣ ਵੀ ਪ੍ਰਚਲਿਤ ਹੈ ਇਹ ਚੀਜ਼ਾਂ।
ਹਾਂਜੀ।
ਤੇ ਆਉਣ ਵਾਲੀ ਜਨਰੇਸ਼ਨ ਚਲੋ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੀ ਜਾਂਦੀ ਆ। ਫੋਨ ਨੂੰ ਹੀ ਆਪਦਾ ਮਿੱਤਰ, ਭੈਣ ਭਰਾ, ਸਭ ਕੁਝ ਜਿਹੜਾ ਹੈਗਾ ਇਹੀ ਬਣ ਗਿਆ।
ਹੂੰ
ਖੇਤੀ ਸੀ ਜਿਹੜੀ, ਹਾਰਡ ਸੀਗੀ, ਕਣਕ ਵੱਢਦੇ ਸੀ। ਅੱਜ ਕੱਲ੍ਹ ਮਸ਼ੀਨਰੀ ਕਰਨ ਹੋਣ ਦੀ ਵਜ੍ਹਾ ਕਾਰਨ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਿੱਛੇ ਹੋ ਗਈਆਂ ਤੇ ਹੈਲਥ ਇਸ਼ੂਜ਼ ਬਹੁਤ ਜ਼ਿਆਦਾ ਕ੍ਰੀਏਟ ਹੋ ਗਏ। ਫਿਰ ਮੈਨੂੰ ਲੱਗਦਾ ਹੁੰਦਾ ਸੀ ਨੈਰੋ ਨਿਊਰੋਪੈਥੀ ਕੀ ਕਰ ਲਏਗੀ, ਬਸ ਮਤਲਬ ਮੇਰੇ ਮਨ ਦੇ ਹੀ ਸੀਗੇ।
ਹੂੰ
ਪਰ ਜਦੋਂ ਫਿਰ ਤੁਹਾਡੇ ਕੋਲੇ ਜਿਹੜਾ ਹੈਗਾ ਮੈਨੂੰ ਕੁਝ ਸਮੱਸਿਆਵਾਂ ਸੀਗੀਆਂ, ਲਾਈਕ ਜਿੱਦਾਂ ਥੋੜਾ ਜਿਹਾ ਸਰਵਾਈਕਲ ਦੀ ਸਮੱਸਿਆ ਸੀਗੀ ਔਰ ਪੇਟ ਨਾਲ ਰਿਲੇਟਡ ਤਾਂ ਬਹੁਤ ਜ਼ਿਆਦਾ ਸਮੱਸਿਆਵਾਂ ਸੀਗੀਆਂ, ਤਾਂ ਉਹ ਚੀਜ਼ਾਂ ਦਾ ਹੱਲ ਹੋਇਆ।
ਹੂੰ
ਔਰ ਸਭ ਤੋਂ ਅੱਛੀ ਗੱਲ ਇਹ ਆ ਕਿ ਉਹ ਵਿਦਆਊਟ ਜਿਹੜੀ ਹੈਗੀ ਆ ਮੈਡੀਸਿਨਸ ਤੋਂ ਬਿਨਾਂ ਹੋ ਗਈਆਂ।
ਸਤਿ ਸ਼੍ਰੀ ਅਕਾਲ, ਮੈਂ Mukesh kochar। ਅੱਜ ਮੇਰੇ ਨਾਲ ਨੇ ਡਾਕਟਰ ਰਣਜੀਤ ਸਿੰਘ ਜੀ, ਜੋ ਕਿ ਧਰਮਕੋਟ ਦੇ ਵਿੱਚ ਸ਼੍ਰੀ ਗੁਰੂ ਨਾਨਕ ਕਲੀਨਿਕ ਦੇ ਨਾਮ ਤੇ ਆਪਣਾ ਕਲੀਨਿਕ ਚਲਾਉਂਦੇ ਨੇ।
ਯੈਸ
ਉਹਨਾਂ ਦੇ ਨਾਲ ਆਪਾਂ ਸਿਹਤ ਬਾਰੇ ਕੋਈ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਅੱਜ ਕੱਲ੍ਹ ਦੀ ਭੱਜ ਦੌੜ ਜ਼ਿੰਦਗੀ ਦੇ ਵਿੱਚ ਆਪਾਂ ਦੇਖਿਆ ਵੀ ਦੁਨੀਆ ਭੱਜੀ ਫਿਰਦੀ ਹੈ ਕੰਮ ਪਿੱਛੇ ਜਾਂ ਹੋਰ ਕਿਸੇ ਵੀ ਆਪਣੇ ਰੁਝੇਵਿਆਂ ਦੇ ਵਿੱਚ ਬਿਜ਼ੀ ਹੈ, ਵੀ ਇਸ ਦੇ ਵਿੱਚ ਸਮਾਂ ਕੱਢਣਾ ਸਿਹਤ ਦੇ ਲਈ ਕਿੰਨਾ ਕੁ ਜ਼ਰੂਰੀ ਸਮਝਦੇ ਹੋ?
ਜੀ ਡਾਕਟਰ ਸਾਹਿਬ। ਮੈਂ ਸਮਝਦਾ ਡਾਕਟਰ ਸਾਹਿਬ ਵੀ ਅੱਜ ਦੇ ਸਮੇਂ ਦੇ ਵਿੱਚ ਸਿਹਤ ਹੀ ਸਭ ਤੋਂ ਵੱਡਾ ਧਨ ਹੈ, ਕਿਉਂਕਿ ਜੇ ਜਾਨ ਹੈ ਤੇ ਜਹਾਨ ਹੈ। ਇਹ ਆਪਣੇ ਪੰਜਾਬੀਆਂ ਦੀ ਪਹਿਲਾਂ ਕਹਾਵਤ ਰਹੀ ਆ, ਸ਼ਾਇਦ ਹੁਣ ਵੀ ਪ੍ਰਚਲਿਤ ਹੈ ਇਹ ਚੀਜ਼ਾਂ।
ਹਾਂਜੀ,
ਤੇ ਆਉਣ ਵਾਲੀ ਜਨਰੇਸ਼ਨ ਚਲੋ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੀ ਜਾਂਦੀ ਆ। ਫੋਨ ਨੂੰ ਹੀ ਆਪਦਾ ਮਿੱਤਰ, ਭੈਣ ਭਰਾ, ਸਭ ਕੁਝ ਜਿਹੜਾ ਹੈਗਾ ਇਹੀ ਬਣ ਗਿਆ।
ਬਿਲਕੁਲ ਬਿਲਕੁਲ।
ਸਵੇਰ ਪਹਿਲਾਂ ਜਦੋਂ ਲੋਕ ਉੱਠਦੇ ਸੀਗੇ ਤਾਂ ਉਹਨਾਂ ਨੇ ਨਿੰਮ ਦੀ ਦਾਤਨ ਕਰਨੀ, ਕਿੱਕਰ ਦੀ ਦਾਤਨ ਕਰਨੀ, ਸੁਬਾਹ ਨੂੰ ਉੱਠ ਕੇ ਸੱਥ ਦੇ ਵਿੱਚ ਬੈਠ ਕੇ ਪੁਰਾਣੀਆਂ ਗੱਲਾਂ ਕਰਨੀਆਂ।
ਹੂੰ
ਤੇ ਉਸ ਦੇ ਨਾਲ ਕੀ ਸੀ, ਥੋੜਾ ਭੱਜ ਦੌੜ ਰਹਿੰਦੀ ਸੀ। ਸੁਬਾਹ ਉੱਠਦਿਆਂ ਸਾਰੇ ਬੰਦੇ ਜਿਹੜਾ ਹੈਗਾ ਵਰਕ ਤੇ ਹੋ ਜਾਂਦੇ ਸੀਗੇ, ਜਾਂਦੇ ਸੀ ਜਾਂਦੇ ਸੀ ਜੀ, ਪੈਰਾਂ ਭਾਰ ਬੈਠਦੇ ਸੀਗੇ, ਜਿਸ ਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਪੇਟ ਦੀਆਂ ਸਮੱਸਿਆਵਾਂ ਦਾ ਘੱਟ ਸਾਹਮਣਾ ਕਰਨਾ ਪੈਂਦਾ ਸੀ ਜਾਂ ਹੁੰਦੀਆਂ ਹੀ ਨਹੀਂ ਸੀਗੀਆਂ।
ਪਿੰਡਾਂ 'ਚ ਤਾਂ ਆਪਣੇ ਬਾਹਰ ਜੰਗਲ ਪਾਣੀ ਜਾਂਦੇ ਸੀ, ਉਹ ਵੀ ਬਾਹਰ ਜਾਂਦੇ ਸੀ, ਹਨਾ, ਮਤਲਬ ਪੈਰਾਂ ਭਾਰ ਬਹਿੰਦੇ ਸੀ। ਹੂੰ
ਖੇਤੀ ਸੀ ਜਿਹੜੀ, ਹਾਰਡ ਸੀਗੀ, ਕਣਕ ਵੱਢਦੇ ਸੀ। ਅੱਜ ਕੱਲ੍ਹ ਮਸ਼ੀਨਰੀ ਕਰਨ ਹੋਣ ਦੀ ਵਜ੍ਹਾ ਕਾਰਨ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਿੱਛੇ ਹੋ ਗਈਆਂ ਤੇ ਹੈਲਥ ਇਸ਼ੂਜ਼ ਬਹੁਤ ਜ਼ਿਆਦਾ ਕ੍ਰੀਏਟ ਹੋ ਗਏ ਆ।
ਹੂੰ
ਇਸ ਦੇ ਦੌਰਾਨ ਜਿਹੜਾ ਹੈਗਾ ਅਲੱਗ-ਅਲੱਗ ਪੈਥੀਆਂ ਦੇ ਵਿੱਚ ਟ੍ਰੀਟਮੈਂਟ ਲੋਕ ਲੈ ਰਹੇ ਆ, ਜਿਵੇਂ ਐਲੋਪੈਥ ਹੋ ਗਿਆ, ਆਯੁਰਵੈਦਿਕ ਹੋ ਗਿਆ, ਯੂਨਾਨੀ ਮੈਡੀਸਿਨਸ ਹੋ ਗਈ, ਐਲੋ ਹੋਮਿਓਪੈਥਿਕ ਹੋ ਗਈ ਜਾਂ ਇਲੈਕਟ੍ਰੋਹੋਮਿਓਪੈਥੀ ਹੋ ਗਈ।
ਪਰ ਮੈਂ ਡਾਕਟਰ ਸਾਹਿਬ ਵਿੱਚ ਸੌਰੀ ਤੁਹਾਨੂੰ ਇੰਟਰਰਪਟ ਕਰਦਾ, ਮੇਰੇ ਕਹਿਣ ਤੋਂ ਭਾਵ ਸੀ ਵੀ ਜਿਹੜੇ ਟਾਈਮ ਲੋਕ ਕੱਢਦੇ ਆ ਉਹ ਹੈਲਥ ਨੂੰ ਪਹਿਲਾਂ ਨਾ ਦੇ ਕੇ ਆਪਣੀ ਹੋਰ ਚੀਜ਼ਾਂ ਨੂੰ ਦਿੰਦੇ ਆ, ਵੀ ਟਾਈਮ ਕਿੰਨਾ ਕੁ ਜ਼ਰੂਰੀ ਕੱਢਣਾ?
ਤੇ ਜੀ ਜੀ ਮੈਂ ਜੀ ਮੈਂ ਮੈਂ ਡਾਕਟਰ ਸਾਹਿਬ ਉਸ ਵਿਸ਼ੇ ਤੇ ਆਉਣ ਲੱਗਾ ਸੀਗਾ ਕਿ ਲੋਕ ਅੱਜ ਕੱਲ੍ਹ ਕੀ ਆ ਵੀ ਜਿਹੜਾ ਕਿਸੇ ਨੂੰ ਜਿਹੜਾ ਸਮੇਂ ਦੀ ਨਾ ਦੇਣ ਦੀ ਵਜ੍ਹਾ ਕਰਕੇ ਹੈ, ਆਪਣੀ ਸਿਹਤ ਨੂੰ ਜਾਂ ਆਪਣੇ ਆਪ ਨੂੰ ਸਮਾਂ ਨਾ ਦੇਣ ਦੀ ਵਜ੍ਹਾ ਦੇ ਕਾਰਨ ਜਦੋਂ ਵੀ ਕੋਈ ਉਹਨਾਂ ਨੂੰ ਹੈਲਥ ਇਸ਼ੂਜ਼ ਹੁੰਦੇ ਆ, ਉਹ ਸਿੱਧਾ ਡਾਕਟਰ ਕੋਲ ਜਾਂਦੇ ਨੇ।
ਹੂੰ
ਹੁਣ ਡਾਕਟਰ ਚਾਹੇ ਫੋਰ ਐਗਜ਼ਾਮਪਲ ਮੈਂ ਹੀ ਆ, ਅਸੀਂ ਕਹਿੰਦੇ ਆਯੁਰਵੈਦਿਕ ਹੈ ਜਾਂ ਐਲੋਪੈਥਿਕ ਹੈ, ਵਿੱਚ ਐਡ ਕਰਕੇ ਮੈਡੀਸਿਨਸ ਦੇ ਦਿੱਤੀ, ਪਰ ਉਹੀ ਜੇ ਯੋਗ ਕਰਨ ਜਾਂ ਫਿਰ ਹੋਰ ਨੈਚੁਰਲ ਜਿਹੜੀਆਂ ਜਿਸ ਜਿਸ ਤਰ੍ਹਾਂ ਤੁਸੀਂ ਨਿਊਰੋਪੈਥੀ ਦਾ ਜਿਹੜਾ ਹੈਗਾ ਕੰਮ ਕਰਦੇ ਹੋ, ਤਾਂ ਇਹ ਅਜਿਹੀਆਂ ਸੇਵਾਵਾਂ ਲੈਣ ਦੇ ਨਾਲ ਜਾਂ ਅਜਿਹੇ ਥੈਰੇਪੀਜ਼ ਲੈਣ ਦੇ ਨਾਲ ਬੰਦਾ ਇਹਨਾਂ ਚੀਜ਼ਾਂ ਤੋਂ ਬਚਿਆ ਵੀ ਜਾ ਸਕਦਾ ਔਰ ਬਿਨਾਂ ਸਾਈਡ ਇਫੈਕਟ ਬੰਦਾ ਆਪਣਾ ਸਵਸਥ ਵੀ ਰਹਿ ਸਕਦਾ। ਤੇ ਸਿਹਤ ਨੂੰ ਜਿਹੜਾ ਹੈਗਾ ਲੋਕਾਂ ਨੇ ਸ਼ਡਿਊਲ ਹੀ ਇੰਨੇ ਟਾਈਟ ਹੋ ਗਏ, ਮੈਂ ਸਮਝਦਾ ਵੀ ਸਭ ਤੋਂ ਜ਼ਿਆਦਾ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਜਿਹੜਾ ਹੈਗਾ ਨੈਟ ਨੇ ਕੀਤਾ ਹੈ। ਪਹਿਲਾਂ ਫੋਨ ਇੰਟਰਨੈਟ ਨੇ ਕੀਤਾ ਆ।
ਇੰਟਰਨੈਟ ਨੇ ਕੀਤਾ।
ਪਹਿਲਾਂ ਲੋਕ ਜਿਹੜੇ ਸਾਦੇ ਫੋਨ ਹੁੰਦੇ ਸੀਗੇ ਉਹ ਬਟਨਾਂ ਵਾਲੇ, ਬਸ ਉੱਤੇ ਜਿਹੜਾ ਹੈਗਾ ਫੋਨ ਲਿਆ ਰੱਖ ਲਿਆ, ਬਸ ਇਸ ਤੋਂ ਜ਼ਿਆਦਾ ਕੁਝ ਨਹੀਂ ਸੀ।
ਹੂੰ ਹੂੰ
ਔਰ ਲੋਕਾਂ ਨੂੰ ਇਹ ਵੀ ਨਹੀਂ ਸੀ ਪਤਾ ਹੁੰਦਾ ਕਿ ਫੋਨ ਸਾਡਾ ਪਿਆ ਕਿੱਥੇ ਆ, ਜਦੋਂ ਰਿੰਗ ਆਉਂਦੀ ਸੀ ਤਦ ਪਤਾ ਲੱਗਦਾ ਸੀਗਾ।
ਕਿੱਥੇ ਹੈ, ਹਾਂ, ਤਾਂ ਉਹਦੇ ਪਤਾ ਲੱਗਦਾ। ਹਾਂ, ਸਹੀ ਗੱਲ।
ਹੁਣ ਕੀ ਆ, ਹੁਣ ਤਾਂ ਜੇ ਕੋਲੇ ਤੁਸੀਂ ਦੇਖੋ ਫੈਮਿਲੀ ਦੇ ਸਾਰੇ ਜੀ ਬੈਠੇ ਆ ਤੇ ਸਾਰਿਆਂ ਦੇ ਪਾਸ ਹੀ ਫੋਨ ਆ ਔਰ ਸਾਰੇ ਆਪਣਾ ਆਪਣਾ ਲੱਗੇ ਹੋਏ ਆ।
ਫੋਨ ਤੇ ਬਿਜ਼ੀ, ਫੋਨ ਤੇ ਬਿਜ਼ੀ। ਹਾਂ,
ਜੇ ਕੋਈ ਰਿਸ਼ਤੇਦਾਰ ਪਹਿਲਾਂ ਆਉਂਦਾ ਸੀਗਾ ਕੋਈ ਦਿਨ ਤਿਉਹਾਰ ਦੇ ਉੱਤੇ ਜਾਂ ਕੋਈ ਬਰਥਡੇ ਦੇ ਵਿਸ਼ੇਸ, ਤਾਂ ਉਹ ਲੋਕ ਆਣ ਕੇ ਜਿਹੜਾ ਹੈਗਾ ਸੈਲੀਬ੍ਰੇਟ ਕਰਦੇ ਸੀ, ਵਿਸ਼ ਕਰਦੇ ਸੀ। ਹੁਣ WhatsApp ਦੇ ਉੱਤੇ ਸਿੱਧਾ ਮੈਸੇਜ ਪਾ ਦਿੰਦੇ ਹੈਪੀ ਬਰਥਡੇ ਜੀ, ਜਾਂ ਜਿਹੜਾ ਹੈਗਾ ਕਿਸੇ ਦੇ ਕੋਈ ਸਾਲਗਿਰਾ ਆ ਗਈ, ਤਾਂ ਇਸ ਤਰ੍ਹਾਂ ਦੀ ਜਿਹੜਾ ਹੈਗਾ ਤਾਂ ਚੱਲ ਪਿਆ।
ਮੈਸੇਜ ਪਾ ਦਿੰਦੇ। ਹਾਂ, ਹੂੰ
ਸੋ ਲੋਕ ਜਿਹੜੇ ਹੈਗੇ ਜ਼ਿਆਦਾ ਸੈਂਸਿਟਿਵ ਹੋ ਗਏ ਜੀ, ਤੇ ਸਿਹਤ ਨੂੰ ਜਿਹੜਾ ਅਤਿਅੰਤ ਜ਼ਰੂਰੀ ਆ ਜੀ। ਕੁੱਲ ਮਿਲਾ ਕੇ ਜਿਹੜਾ ਜੇ ਆਪਾਂ ਆਪਣੇ ਆਪ ਨੂੰ ਸਵਸਥ ਕਰ ਰਹੇ, ਮੇਰੇ ਖਿਆਲ ਪਰਿਵਾਰ ਦੀ ਵੀ ਆਪਾਂ ਫੇਰ ਕੇਅਰ ਕਰ ਪਾਵਾਂਗੇ। ਜੇ ਆਪਾਂ ਖੁਦ ਬਿਮਾਰ ਆ, ਆਪਾਂ ਫੈਮਿਲੀ ਦੇ ਵੀ ਜਿਹੜਾ health.
ਮੈਂ ਕਹਿੰਦੇ ਹੈਲਥ is Wealth, ਸਿਆਣੇ ਨੇ ਵੀ ਕਿਹਾ ਪਹਿਲਾ ਸੁੱਖ ਨਿਰੋਗੀ ਕਾਇਆ, ਗੁਰਦਾਸ ਮਾਨ ਦਾ ਗਾਣਾ ਸੀ, ਹੈ ਨਾ?
ਬਿਲਕੁਲ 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 ਬਿਲ ਬਿਲਕੁਲ ਸਰ ਜੀ
ਹੁਣ ਆਪਾਂ ਗੱਲ ਕਰਦੇ ਹਾਂ ਡਾਕਟਰ ਸਾਹਿਬ, ਜਿਹੜੀਆਂ ਅੱਜ ਕੱਲ੍ਹ ਦੀ ਪੈਥੀਜ਼ ਹੈ, ਵੈਸੇ ਤਾਂ ਕੋਈ ਵੀ ਪੈਥੀ ਆਪਣੇ ਆਪ 'ਚ ਪੂਰਨ ਨਹੀਂ ਹੈਗੀ, ਪਰ ਤੁਸੀਂ ਆਯੁਰਵੈਦ ਦੀ ਪ੍ਰੈਕਟਿਸ ਕਰਦੇ ਹੋ, ਐਲੋਪੈਥੀ ਵੀ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਕਰਦੇ ਰਹੇ, ਵੀ ਤੁਸੀਂ ਕੀ ਸਮਝਦੇ ਹੋ ਵੀ ਇਹਦੇ ਨਾਲ ਨਾਲ ਕੋਈ ਹੋਰ ਪੈਥੀ, ਜਿੱਦਾਂ ਤੁਸੀਂ ਨਿਊਰੋਪੈਥੀ ਦਾ ਕੋਈ ਤਜਰਬਾ ਹੈ, ਵੀ ਇਹ ਚੀਜ਼ਾਂ ਕੀ ਅੱਜ ਕੱਲ੍ਹ ਦੇ ਯੁੱਗ ਵਿੱਚ ਡਰੱਗਲੈਸ ਪੈਥੀ ਦਾ ਯੋਗਦਾਨ ਹੈ?
ਜੀ। ਹੂੰ ਡੈਫੀਨਿਟਲੀ ਡਾਕਟਰ ਸਾਹਿਬ, ਇਹ ਤਾਂ ਹੈ ਹੀ ਹੈ। ਮੇਰਾ ਖੁਦ ਦਾ ਵੀ ਆਪ ਜੀ ਕੋਲੇ ਆਉਣ ਤੇ ਫਿਰ ਮੈਨੂੰ ਲੱਗਦਾ ਹੁੰਦਾ ਸੀ ਨੈਰੋ ਨਿਊਰੋਪੈਥੀ ਕੀ ਕਰ ਲਏਗੀ, ਬਸ ਮਤਲਬ ਮੇਰੇ ਮਨ ਦੇ ਹੀ ਸੀਗੇ।
ਹੂੰ
ਪਰ ਜਦੋਂ ਫਿਰ ਤੁਹਾਡੇ ਕੋਲੇ ਜਿਹੜਾ ਹੈਗਾ ਮੈਨੂੰ ਕੁਝ ਸਮੱਸਿਆਵਾਂ ਸੀਗੀਆਂ, ਲਾਈਕ ਜਿੱਦਾਂ ਥੋੜਾ ਜਿਹਾ ਸਰਵਾਈਕਲ ਦੀ ਸਮੱਸਿਆ ਸੀਗੀ ਔਰ ਪੇਟ ਨਾਲ ਰਿਲੇਟਡ ਤਾਂ ਬਹੁਤ ਜ਼ਿਆਦਾ ਸਮੱਸਿਆਵਾਂ ਸੀਗੀਆਂ, ਤਾਂ ਉਹ ਚੀਜ਼ਾਂ ਦਾ ਹੱਲ ਹੋਇਆ।
ਹੂੰ
ਔਰ ਸਭ ਤੋਂ ਅੱਛੀ ਗੱਲ ਇਹ ਆ ਕਿ ਉਹ ਵਿਦਆਊਟ ਜਿਹੜੀ ਹੈਗੀ ਆ ਮੈਡੀਸਿਨਸ ਤੋਂ ਬਿਨਾਂ ਹੋ ਗਈਆਂ। ਸਭ ਤੋਂ ਅੱਛੀ ਗੱਲ ਹੈ।
ਹੂੰ
ਮੈਂ ਸਮਝਦਾ ਵੀ ਸਾਨੂੰ ਇਹ ਬਹੁਤ ਵੱਡੀ ਪ੍ਰਮਾਤਮਾ ਨੇ ਜਿਹੜਾ ਇੱਕ ਦੇਣ ਦਿੱਤੀ ਹੈ, ਕਿਉਂਕਿ ਜਿੰਨਾ ਚਿਰ ਪ੍ਰਮਾਤਮਾ ਕਿਰਪਾ ਨਹੀਂ ਕਰਦਾ ਮਨੁੱਖ ਨੂੰ ਉਹਦੀ ਸੋਝੀ ਨਹੀਂ ਆਉਂਦੀ ਗੀ, ਉਹਦੇ ਜਿਹੜਾ ਹੈਗਾ ਥਾਟਸ ਪਾਉਂਦਾ ਇਸ ਤਰ੍ਹਾਂ ਦੇ।
ਹੂੰ ਹੂੰ ਬਿਲਕੁਲ।
ਤੇ ਬਹੁਤ ਵੱਡੀ ਤੁਹਾਨੂੰ ਪ੍ਰਮਾਤਮਾ ਨੇ ਸੇਵਾ ਦਿੱਤੀ ਹੋਈ ਆ। ਸੋ ਸਾਰੀ ਮਨੁੱਖਤਾ ਨੂੰ ਇਹਦਾ ਵੱਧ ਤੋਂ ਵੱਧ ਲਾਭ ਲੈਣਾ ਚਾਹੀਦਾ ਆ, ਤਾਂ ਕਿ ਆਪ ਵੀ ਬੰਦਾ ਨਿਰੋਗ ਰਹਿ ਸਕੇ ਔਰ ਅੱਗੇ ਵੀ ਕੁਛ ਨਾ ਕੁਛ ਬੰਦਾ ਸਮਝਾਉਂਦਾ ਰਹਿੰਦਾ, ਦੱਸਦਾ ਰਹਿੰਦਾ ਜੀ।
ਹੂੰ ਬਿਲਕੁਲ। ਤੋ ਨਿਊਰੋਥੈਰੇਪੀ ਦਾ ਤੁਸੀਂ ਆਪਣਾ ਪੇਟ ਸੰਬੰਧੀ ਇਹ ਦੱਸਿਆ ਕਿ ਤੁਹਾਨੂੰ ਲੱਗਿਆ ਵੀ ਜਦੋਂ ਅਸੀਂ ਪੁਆਇੰਟ ਕਰਦੇ ਸੀ ਵੀ ਅੰਦਰੋਂ ਕੈਮੀਕਲ ਜਨਰੇਟ ਹੁੰਦੇ ਆ, ਜਾਂ ਇਹ ਕਿਸ ਤਰ੍ਹਾਂ ਠੀਕ ਹੁੰਦਾ ਹੈ, ਜਾਂ ਸਾਈਕੋਲੋਜੀਕਲ ਹੈ?
ਨਹੀਂ, ਮੈਨੂੰ ਪਹਿਲਾਂ ਲੱਗਦਾ ਸੀ ਵੀ ਥੋੜਾ ਸਾਈਕੋਲੋਜੀਕਲੀ ਹੈ ਸ਼ਾਇਦ, ਮੈਨੂੰ ਖੁਦ ਪਹਿਲਾਂ ਲੱਗਦਾ ਸੀਗਾ।
ਹਾਂ ਹਾਂ
ਬਟ ਮੇਰਾ ਇਹ ਤਜਰਬਾ ਰਿਹਾ, ਜਦੋਂ ਤੁਸੀਂ ਪੁਆਇੰਟ ਪ੍ਰੈਸ ਕਰਦੇ ਹੋ ਤਾਂ ਇੰਟਰਨਲ ਆਰਗਨ ਜਿਹੜੇ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ ਇੱਕ ਤਰ੍ਹਾਂ ਦੀ ਉਹਨਾਂ ਨੂੰ ਟੱਚ ਹੋ ਰਹੇ, ਐਕਟੀਵੇਟ ਐਕਟੀਵੇਟ ਹੋ ਰਹੇ ਆ ਔਰ ਉਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਆ ਰਿਲੈਕਸੇਸ਼ਨ ਮਿਲਦੀ ਪਈ ਆ।
ਐਕਟੀਵੇਟ ਹੁੰਦਾ।
ਔਰ ਜਦੋਂ ਮੈਨੂੰ ਹੁਣ ਥੈਰੇਪੀ ਦੇ ਰਹੇ ਸੀਗੇ ਆਪ ਜੀ ਦੇ ਅਸਿਸਟੈਂਟ, ਤਾਂ ਮੈਨੂੰ ਬਹੁਤ ਹੀ ਅੱਛਾ, ਮੈਨੂੰ ਬਹੁਤ ਅੱਛੀ ਨੀਂਦ ਆ ਰਹੀ ਸੀ।
ਹੂੰ
ਤਾਂ ਉਹ ਮੈਨੂੰ ਜਦੋਂ ਉਹਨਾਂ ਕਿਹਾ ਵੀ ਥੈਰੇਪੀ ਓਕੇ ਹੋ ਗਈ ਆ, ਤੁਸੀਂ ਉੱਠ ਜਾਓ, ਟਾਈਮ ਜਿਹੜਾ ਸਹੀ ਕੰਪਲੀਟ ਹੋ ਗਿਆ, ਤਾਂ ਮੈਨੂੰ ਮੈਂ ਰਾਤ ਸੁੱਤਾ ਨਹੀਂ ਸੀਗਾ ਐਸਿਡ ਦੀ ਵਜ੍ਹਾ, ਕਿਉਂਕਿ ਮੇਰੇ ਐਸਿਡ ਸੀਗਾ ਹਾਰਟ ਨੂੰ ਚਲੇ ਜਾਂਦਾ ਸੀਗਾ, ਤੇ ਜਿਸ ਦੀ ਵਜ੍ਹਾ ਕਰਕੇ ਮੈਨੂੰ ਇਹ ਲੱਗਣਾ ਸ਼ੁਰੂ ਹੋ ਗਿਆ ਸੀ ਕਿ ਮੈਨੂੰ ਹਾਰਟ ਦੀ ਸ਼ਾਇਦ ਮੈਨੂੰ ਹਾਰਟ ਤੇ ਰੋਗ ਆ।
ਹੂੰ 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 ਮੈਨੂੰ ਹਾਰਟ ਦੀ ਰੋਗ ਆ। ਹਾਂ, ਤੁਹਾਡਾ ਅੱਗੇ ਫੋਨ ਵੀ ਇੱਕ ਦਿਨ ਆਇਆ ਤਾਂ ਮੈਂ ਕਿਹਾ ਡਾਕਟਰ ਸਾਹਿਬ ਹਾਰਟ ਦਾ ਨਹੀਂ, ਇਹ ਐਸਿਡ ਕਰਕੇ ਆ।
ਜੀ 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 ਜੀ। ਤਾਂ ਅੱਛਾ, ਦੂਸਰੀ ਗੱਲ ਇੱਕ ਹੈਰਾਨੀਜਨਕ ਗੱਲ ਇਹ ਆ ਵੀ ਚਲੋ ਮਨ ਦੀ ਸ਼ੰਕਾ ਹੁੰਦੀ ਕਈ ਵਾਰੀ, ਉਹਦਾ ਨਿਵਾਰਨ ਕਰਨ ਲਈ ਨਾ ਹੁਣ ਜਾਣਾ ਪੈਂਦਾ। ਤਾਂ ਇੱਕ ਡਾਕਟਰ ਆਪਣੇ ਸ਼ਹਿਰ ਦੇ ਬੜੇ ਕਾਬਲ ਡਾਕਟਰ ਨੇ, ਮੈਂ ਉਹਨਾਂ ਦੇ ਗਿਆ ਤਾਂ ਉਹਨਾਂ ਨੇ ਵੀ ਮੈਨੂੰ ਕਿਹਾ, ਮੈਨੂੰ ਕਹਿੰਦੇ ਤੁਸੀਂ ਜਿੰਨੀ ਵੀ ਇਨਵੈਸਟੀਗੇਸ਼ਨ ਹਾਰਟ ਦੀ ਹੈ ਉਹਨਾਂ ਨੇ ਸਾਰੀ ਲਿਖ ਕੇ ਦਿੱਤੀ, ਐਂਜੀਓਗ੍ਰਾਫੀ ਇਹ ਉਹ ਸਭ ਕੁਝ ਵੀ ਹੈ ਕਰਵਾ ਕੇ ਲਿਆਓ। ਹੁਣ ਮੈਨੂੰ ਲੱਗ ਤਾਂ ਰਿਹਾ ਸੀ ਪਰ ਮਨ ਨਹੀਂ ਸੀ, ਮਤਲਬ ਮੇਰੀ ਉਮਰ ਦੇ ਹਿਸਾਬ ਦੇ ਨਾਲ ਹਜੇ ਯਾਰ ਮੈਨੂੰ ਹੋਣਾ ਨਹੀਂ ਚਾਹੀਦਾ ਹੈਗਾ।
ਹੂੰ, ਨਹੀਂ ਤੁਸੀਂ ਐਕਸਰਸਾਈਜ਼ ਕਰਦੇ ਹੋ, ਫਿੱਟ ਹੈ।
ਹਾਂਜੀ। ਤੇ ਫਿਰ ਜਿਹੜਾ ਹੈਗਾ ਆ ਤੁਹਾਡੇ ਜਿਹੜਾ ਹੈਗਾ, ਚਲੋ ਤੁਸੀਂ ਮੈਨੂੰ ਗਾਈਡੈਂਸ ਦਿੱਤੀ ਹੈ ਵੀ ਅਜਿਹਾ ਕੁਝ ਨਹੀਂ ਹੈ, ਤਾਂ ਉਹ ਜਿਹੜਾ ਹੈਗਾ ਮੈਂ ਮੈਂਟਲੀ ਤੌਰ ਤੇ ਵੀ ਥੋੜਾ ਮੈਨੂੰ ਕੌਨਫੀਡੈਂਸ ਲੈਵਲ ਮੇਰਾ ਵਧਿਆ ਵੀ ਨਹੀਂ ਯਾਰ ਅਜਿਹਾ ਕੁਝ ਨਹੀਂ ਹੈਗਾ ਗਾ।
ਹੂੰ ਹੂੰ
ਤੇ ਜਦੋਂ ਤੁਹਾਡੇ ਕੋਲ ਇੱਕ ਦੋ ਵਾਰੀ ਆਇਆ ਤੇ ਮੈਂ ਬਿਲਕੁਲ ਅੱਜ ਤੁਹਾਡੇ ਸਾਹਮਣੇ ਫਿੱਟ ਬੈਠਾ ਜੀ।
ਹੂੰ
ਤੇ ਨਹੀਂ ਤੇ ਮੈਂ ਸਮਝਦਾ ਵੀ ਜੇ ਕਿਤੇ ਮੈਂ ਉਸ ਲਾਈਨ ਤੇ ਤੁਰ ਪੈਂਦਾ ਤੇ ਮੈਂ ਤਾਂ ਉਜੜ, ਸਾਫ਼ ਜੀ ਗੱਲ ਉਜੜ ਹੀ ਜਾਣਾ ਸੀਗਾ, ਕਿਉਂਕਿ ਜਦੋਂ ਬੰਦਾ ਐਲੋਪੈਥਿਕ ਮੈਡੀਸਿਨ ਦੇ ਉੱਤੇ ਰੂਟੀਨ ਅਟਾਰਵਾਟਸਨਸ ਹੋ ਗਈਆਂ ਜਿਹੜੀਆਂ ਹੈਗੀਆਂ ਜਾਂ ਹੋਰ ਹਾਰਟ ਡਿਜ਼ੀਜ਼ ਦੀਆਂ ਮੈਡੀਸਿਨਸ ਹੈਗੀਆਂ, ਤਾਂ ਖੂਨ ਪਤਲਾ ਕਰਨਾ, ਟ੍ਰਾਈਗਲਿਸਰਾਈਡਸ, ਜੇ ਸਾਰਾ ਕੁਝ ਹੀ ਡਾਕਟਰ ਸਾਹਿਬ ਲਿਖ ਦਿੰਦੇ ਆ, ਚਲੋ ਜੀ ਤੇ ਆਪਣੇ ਸਵੇਰ ਨੂੰ ਡੀ ਐਸ ਆਰ ਖਾਓ, ਐਂਟਾਸਿਡ ਜੈਲ ਪੀਓ, ਹਨਾ, ਇਹ ਸਭ ਕੁਝ ਹੀ ਮੈਂਸ਼ਨ ਕਰ ਦਿੰਦੇ, ਲੱਗੇ ਰਹੋ।
ਹੂੰ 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 ਹੂੰ।
ਤੇ ਉਹ ਹੁਣ ਜਿਹੜਾ ਹੈਗਾ ਨਾ ਕੋਈ ਐਂਟਾਸਿਡ ਲੈ ਰਿਹਾ, ਨਾ ਕੁਝ ਵੀ ਲੈ ਰਿਹਾ, ਬਿਲਕੁਲ ਆਪਣੇ ਆਪ ਨੂੰ ਬੈਟਰ ਫੀਲ ਕਰ ਰਿਹਾ।
ਬੈਟਰ ਠੀਕ ਲੱਗਦਾ।
ਬਹੁਤ ਬਹੁਤ ਅੱਛਾ
ਅਸੀਂ ਤੁਸੀਂ ਦੇਖਿਆ ਹੈ, ਇਹ ਇੱਕ ਨਿਊਰੋਥੈਰੇਪੀ ਦੇ ਵਿੱਚ ਐਸਿਡ ਔਰ ਗੈਸ ਦੀਆਂ ਬਿਮਾਰੀਆਂ, ਜੋ ਕਿ ਆਪਾਂ ਨੂੰ ਤੁਰੰਤ ਲੱਗਦਾ ਵੀ ਮੈਨੂੰ ਹਾਰਟ ਦਾ ਰੋਗ ਹੋ ਗਿਆ, ਨੋ ਡਾਊਟ ਹੋ ਸਕਦਾ ਹੈ ਅਗਰ ਤੁਹਾਨੂੰ ਬਲੋਕੇਜ ਆਂਦੀ ਤਾਂ, ਪਰ ਅਗਰ ਐਸਿਡਿਟੀ, ਸਰਵਾਈਕਲ ਜਾਂ ਇਦਾਂ ਦੀਆਂ ਪ੍ਰੋਬਲਮ, ਉਹਨਾਂ ਲਈ ਨਿਊਰੋਥੈਰੇਪੀ ਲਈ ਇੱਕ ਬੈਸਟ ਇੱਕ ਪੱਧਤੀ ਮੰਨੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਦੇਖੋਗੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਇਸ ਚੀਜ਼ ਤੋਂ ਮਤਲਬ ਸੁਚੇਤ ਕਰ ਦਿੰਦੀਆਂ ਕਿ ਹਰ ਗੈਸ ਤੇਜ਼ਾਬ ਹੀ ਹਾਰਟ ਦਾ ਰੋਗ ਨਹੀਂ ਹੈ, ਹਰ ਐਸਿਡਿਟੀ ਗੈਸ ਬਣੀ ਹੈ ਹਾਰਟ ਦਾ ਰੋਗ ਨਹੀਂ ਹੈਗਾ। ਨੋ ਡਾਊਟ ਅਗਰ ਤੁਹਾਡਾ ਟ੍ਰਾਈਗਲਿਸਰਾਈਡ, ਕੋਲੇਸਟ੍ਰੋਲ ਪਿਛਲੇ ਲੰਮੇ ਸਮੇਂ ਤੋਂ ਵਧੇ ਆ ਰਹੇ ਆ, ਤੁਹਾਡੀ ਫੈਮਿਲੀ ਹਿਸਟਰੀ 'ਚ ਹਾਰਟ ਅਟੈਕ ਆਇਆ ਹੋਇਆ, ਫਿਰ ਆਪਾਂ ਨੂੰ ਉਧਰ ਹੀ ਸੋਚਣਾ ਚਾਹੀਦਾ। ਪਰ ਛੋਟੀ ਜੀ ਗੱਲ ਹੈ ਕਿ ਇੰਨਾ ਵੱਡਾ ਨਹੀਂ ਸੋਚਣਾ ਵੀ ਲੈ ਵੀ ਮੇਰੇ ਤਾਂ ਗਿਆ ਜੀ, ਮੈਨੂੰ ਤਾਂ ਲੱਗਦਾ ਹਾਰਟ ਦੇ ਪ੍ਰੋਬਲਮ ਹੋ ਗਈ, ਤੋਂ ਆਪਾਂ ਮਿੱਠਾ ਸੋਡਾ ਸੇਵਨ ਕਰ ਸਕਦੇ ਹਾਂ। ਤੋਂ ਇਦਾਂ ਦੇ ਓੜ ਕੋੜ ਜਾਂ ਡਰਗਲੈਸ ਥੈਰੇਪੀਆਂ ਜਿਹੜੀਆਂ ਹੈਗੀਆਂ, ਨਿਊਰੋਪੈਥੀ ਹੈ, ਜਾਂ ਜਿੱਥੇ ਨਿਊਰੋਥੈਰੇਪੀ ਨਹੀਂ ਹੈਗੀ, ਤੁਸੀਂ ਆਪਣੇ ਆਪ ਨੂੰ ਯੋਗਾ, ਐਕਸਰਸਾਈਜ਼, ਵਾਕ ਕਰੋ, ਉਹ ਤੇ ਫੋਕਸ ਕਰੋ।